ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 마ਸੀ ਬਾੜੇ ਦੀ ਥਾਂ ਸਾਡੇ ਲਈ ਬੜੀ ਮੁਕੱਦਸ ਆ ਪੰਥ ਦਿਵਾਲੀ شاہ ਸ਼ਹਿਨशाह ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਚਮਕੌਰ ਦੀ ਗੜੀ ਤੋਂ ਟਾੜੀ ਮਾਰ ਕੇ ਨਿਕਲੇ ਪੰਥ ਦਾ ਹੁਕਮੀ ਔਰ ਵਕ ਵਕ ਥਾਵਾਂ ਤੋਂ ਹੁੰਦੇ ਹੋਏ ਇੱਥੇ ਸੱਚੇ ਪਾਤਸ਼ਾਹ ਨੇ ਫਿਰ ਟਿੰਡ ਦਾ ਸਹਾਰਣਾ ਲਾਇਆ ਮੈਂ ਉਹ ਖੂ ਵੀ ਦੇਖਿਆ ਮੈਂ ਅੱਗੇ ਵੀ ਇੱਥੇ ਆਉਣਾ ਤੋਂ ਇਹ ਤੇ ਸਾਡੇ ਲਈ ਬੜੀ ਮੁਕੱਦਸ ਥਾਵਾਂ ਜਿੱਥੇ ਪਾਤਸ਼ਾਹ ਨੇ ਵੱਡੇ ਸਾਹਿਬ ਜਾਦਿਆਂ ਦੀ ਸ਼ਹਾਦਤ ਤੋਂ ਬਾਅਦ ਵੀ ਰੱਬ ਦਾ ਸ਼ੁਕਰਾਨਾ ਕੀਤਾ ਸੀ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਜਿੱਥੇ ਹੀ ਸੱਚੇ ਪਾਤਸ਼ਾਹ ਦੇ ਨਾਲ ਭਾਈ ਦਾਇਆ ਸਿੰਘ ਹੋਣੀ 마שיਵਾੜੇ ਦੇ ਜੰਗਲਾਂ ਦੇ ਵਿੱਚੋਂ ਹੀ ਸਿੱਖੀ ਦੀ ਚੜ੍ਹਦੀ ਕਲਾ ਦਾ ਰਾਹ ਨਿਕਲਦਾ 마שיਵਾੜੇ ਦੇ ਜੰਗਲ ਹੀ ਸਾਨੂੰ ਦੱਸਦੇ ਆ ਕਿ ਔਖੇ ਔਖਾ ਸਮਾਵੇ ਵਿ ਬਿਪਤਾ ਦਾ ਸਮਾਵੇ ਜੇ ਰੱਬ ਦੇ ਆਸਰੇ ਦੇ ਉੱਤੇ ਹਾਂ ਤੇ ਆਪਾਂ ਸਾਰੀਆਂ ਬਿਪਤਾਵਾਂ ਤੋਂ ਬਾਹਰ ਨਿਕਲ ਜਾਾਂਗੇ ਇਹ ਸਾਡੇ ਗੁਰੂ ਦੀ ਧਰਤੀ ਆ ਹਰ ਸਿੱਖ ਨੂੰ ਇਸ ਧਰਤੀ ਨੂੰ ਸਜਦਾ ਕਰਨਾ ਹੋਣਾ ਚਾਹੀਦਾ ਹਰ ਇਥੋਂ ਇਹ ਪ੍ਰੇਰਣਾ ਲੈਣੀ ਚਾਹੀਦੀ ਆ ਕਿ ਸਾਡੇ ਗੁਰੂ ਨੇ ਪੰਥ ਲਈ ਪੁੱਤ ਸ਼ਹੀਦ ਕਰਵਾ ਕੇ ਵੀ ਰੱਬ ਦਾ ਸ਼ੁਕਰਾਨਾ ਕੀਤਾ ਅਸੀਂ ਉਸ ਗੁਰੂ ਵਾਲੇ ਬਣੀਏ ਗੁਰੂ ਦੇ ਨੇੜੇ ਆਈਏ ਗੁਰੂ ਵਾਲੇ ਬਣੀਏ ਗੁਰੂ ਦੇ ਰਸਤੇ ਦੇ ਉੱਤੇ ਤੁਰੀਏ ਤਾਂ ਮੇਰਾ ਇੱਥੇ ਆਉਣ ਦਾ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਣਾ ਔਰ ਮੈਂ ਅਰਦਾਸ ਕੀਤੀ ਹੈ ਸੱਚੇ ਪਾਤਸ਼ਾਹ ਦੇ ਅੱਗੇ ਕਿ ਪਾਤਸ਼ਾਹ ਪੰਥ ਦੀ ਚੜ੍ਹਦੀ ਕਲਾ ਕਰੇ ਪੰਥ ਚ ਏਕਤਾ ਤੇ ਇਤਿਫਾਕ ਕਰੇ ਜਿਹੜੀਆਂ-ਜਿਹੜੀਆਂ ਵੀ ਅੱਜ ਸਾਨੂੰ ਚੁਣੌਤੀਆਂ ਵਾਂ ਜਾਂ ਮੁਸ਼ਕਲਾਂ ਵਾਂ ਗੁਰੂ ਸਾਨੂੰ ਥਾਪੜਾ ਦਵੇ ਅਸੀਂ ਉਹਨਾਂ ਦਾ ਸਾਹਮਣਾ ਕਰੀਏ ਇਹ ਪੰਜਾਬ ਜਿਹੜਾ ਗੁਰੂਆਂ ਦੇ ਨਾਂ ਤੇ ਜਿਉਂਦਾ ਵਾ ਇੱਥੇ ਕੋਈ ਨਸ਼ਾ ਨਾ ਹੋਵੇ ਇੱਥੇ ਕਿਸੇ ਨਾ ਧੱਕੇਸ਼ਾਈ ਨਾ ਹੋਵੇ ਇੱਥੇ ਕੋਈ ਗਰੀਬ ਮਾਰਨਾ ਨਾ ਹੋਵੇ ਇੱਥੇ ਕੋਈ ਭੁਖਾ ਨਾ ਹੋਵੇ ਇੱਥੇ ਅਸੀਂ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹੀਏ ਇਹ ਅਰਦਾਸ ਮੈਂ ਪੰਥ ਦਿਵਾਲੀ ਗੁਰਗੋਬਿੰਦ ਸਿੰਘ ਜੀ ਦੇ ਅੱਗੇ ਇੱਥੇ ਮਾਸ਼ੀਵਾੜੀ ਦੇ ਧਰਤੀ ਤੇ ਕੀਤੀ ਹੈ। ਵੈਲਕਮ ਦੀ ਘਟਨਾ ਤੋਂ ਬਾਅਦ ਜਿਸੜਾ ਸਾਹਿਬ ਜੰਗ ਦਾ ਮਾਹੌਲ ਬਣਿਆ, ਡਰ ਦਾ ਮਾਹੌਲ ਵੀ ਆ ਤੇ ਇਕਤਾਰਪੁਰ ਸਾਹਿਬ ਇੱਕ ਸੰਗਤ ਵੀ ਘਟ ਗਈ। ਉਹਦੇ ਬਾਰੇ ਥੋੜਾ ਕੀ ਚਾਹੀਦਾ। ਦੇਖੋ ਜਿਵੇਂ ਜੋ ਕੋਸ਼ ਚੱਲਦਾ ਵਾ মিডিਏ ਦੇ ਵਿੱਚ ਉਹਦਾ ਕਿਤੇ ਨਾ ਕਿਤੇ ਅਸਰ ਜਿਹੜਾ ਉਹ ਹਰ ਪਾਸੇ ਹੁੰਦਾ। ਪਰ ਮੈਂ ਸੰਗਤ ਨੂੰ ਅਪੀਲ ਕਰੂੰਗਾ ਕਿ ਲਾਂਗਾ ਸਾਡਾ ਖੁੱਲਾ ਹੋਇਆ ਤੇ ਸਾਨੂੰ ਖੁੱਲ੍ਹਦਿਲੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਇਹ ਮੁਬਾਰਕ ਧਰਤੀ ਆ ਜਿੱਥੇ ਗੁਰੂ ਸਾਹਿਬ ਨੇ ਜ਼ਿੰਦਗੀ ਦੇ ਅਖੀਰਲੇ ਕੋਈ 18-19 ਬਰੇ ਬਤੀਤ ਕੀਤੇ ਖੇਤੀਬਾੜੀ ਕੀਤੀ ਧਰਮਸ਼ਾਲਾ ਕਾਇਮ ਕੀਤੀ ਤੇ ਇਹ ਬੜੇ ਚਿਰ ਦੀ ਸਿੱਖਾਂ ਦੀ ਇੱਕ ਮੰਗ ਵੀ ਆ ਵੀ ਆਪਾਂ ਨੂੰ ਦਰਸ਼ਨ ਦੇਦਾਰ ਮਿਲਣ ਇਹ ਲਾਂਘਾ ਖੁੱਲਣਾ ਹੀ ਗੁਰੂ ਦੀ ਬੜੀ ਵੱਡੀ ਕਲਾ ਹੀ 19 ਦੇ ਵਿੱਚ ਖੁੱਲ੍ਹਾ 550 ਸਾਲਾਂ ਤੇ ਹੁਣ ਜਦੋਂ ਲਾਂਘਾ ਖੁੱਲ੍ਹਾ ਹੋਇਆ ਤੇ ਸੰਗਤਾਂ ਨੂੰ ਵੱਧ ਚੜ ਕੇ ਉੱਥੇ ਜਾਣਾ ਚਾਹੀਦਾ ਸਰਕਾਰ ਨੂੰ ਵੀ ਥੋੜੇ ਜੇ ਨਿਯਮ ਸੌਖੇ ਕਰ ਦੇਣੇ ਚਾਹੀਦੇ ਆ ਤਾਂ ਕਿ ਕੋਈ ਵੀ ਉੱਥੇ ਜਾ ਸਕੇ ਜਿਵੇਂ ਸਿੱਖਾਂ ਦੀ ਇਹ ਡਿਮਾਂਡ ਰਹੀ ਆ ਕਿ ਤੁਸੀਂ ਪਾਸਪੋਰਟ ਦੀ ਸ਼ਰਤ ਹਟਾ ਕੇ ਆਧਾਰ ਕਾਰਡ ਕਰ ਦਿਓ ਕਿਉਂਕਿ ਵੀਜ਼ਾ ਤੇ ਨਹੀਂ ਲੱਗਣਾ ਹੁੰਦਾ ਉੱਥੇ ਜਾਣਾ ਵਾ ਤੇ ਆਉਣਾ ਵਾ ਉਹਦੇ ਨਾਲ ਕੀ ਆ ਭਾਵੇਂ ਕੋਈ ਇੱਥੇ ਕਿਸੇ ਵੀ ਧਰਮ ਦਾ ਕੋਈ ਕਈ ਬਜ਼ੁਰਗਾਂ ਨੂੰ ਜਾਣ ਦੀ ਬੜੀ ਇੱਛਾ ਵਾ ਕਿ ਅਸੀਂ ਉੱਥੇ ਜਾਈਏ ਸਰਤਾਰਪੁਰ ਸਾਹਿਬ ਉਹ ਵੀ ਜਾ ਸਕਦੇ ਆ ਬਾਕੀ ਮਾਹੌਲ ਹੋ ਜਾਊਗਾ ਠੀਕ ਮੈਂ ਗੁਰੂ ਅਕੇਰ ਅਰਦਾਸ ਕਰਦਾ ਵਾਂ ਕਿ ਸੱਚੇ ਪਾਤਸ਼ਾਹ ਇੱਥੇ ਮੁਹੱਬਤ ਕਰੇ ਫਿਰ ਔਰ ਜੋ ਵੀ ਮਾਹੌਲ ਬਣਿਆ ਇਹ ਨਾ ਬਣਿਆ ਅਸੀਂ ਬੜੇ ਤਿਆਰ ਤੇ ਇਤਫਾਕ ਦੇ ਨਾਲ ਰਹੀਏ ਕਿਉਂਕਿ ਜੰਗ ਕਿਤੇ ਵੀ ਚੰਗੀ ਨਹੀਂ ਆ ਜੰਗ ਮਨੁੱਖਤਾ ਲਈ ਤੇ ਘਾਤ ਕਹਈ ਆ ਜਿਹੜੇ ਆ ਕੁਦਰਤ ਦੇ ਵਿੱਚ ਜੀਵ ਜੰਤੂ ਆਹੀ ਰੋਸੀਮਾ ਤੇ ਨਾਗਾਸਾਂਗੀ ਚ ਕੀ ਬਣਿਆ ਆਪਾਂ ਜਾਣਦੇ ਆਂ ਤੋਂ ਸਵਾਦੀ ਹਾਲਾ ਦੋਨਾਂ ਹੀ ਮੁਲਕਾਂ ਨੂੰ ਬੜੇ ਇਤਫਾਕ ਦੇ ਨਾਲ ਬਹਿਣਾ ਚਾਹੀਦਾ ਬਾਕੀ ਕਿਤੇ ਵੀ ਕਤਲੋਗਾਰਤ ਨਹੀਂ ਠੀਕ ਉਹਨੂੰ ਗੈਰਨੀ ਕੋਈ ਠਹਿਰਾ ਸਕਦਾ ਇਹੋ ਜੀਆਂ ਘਟਨਾਵਾਂ ਕਦੀ ਦੁਨੀਆ 'ਚ ਹੋਣੀਆਂ ਹੀ ਨਹੀਂ ਚਾਹੀਦੀਆਂ ਜਿਹਦੇ ਨਾਲੇ નિર્ਦੋਸ਼ ਮਰਨ ਤੇ ਮਸੂਮਾਂ ਦਾ ਖੂਨ ਡੁੱਲੇ ਮੈਂ ਨਾਲੇ ਪਰਸੋਂ ਵੀ ਇਹ ਵਿਚਾਰ ਦੇਤੇ ਸੀ ਜੀ ਪਾਣੀ ਤੇ ਵੈਸੇ ਕੁਦਰਤੀ ਨਿਯਮਤਾ ਜੀ ਇਹ ਪੰਜਾਬ ਦਾ ਨਾਂ ਹੀ ਪੰਜਾਬ ਜੀ ਪੰਜ ਪਾਣੀਆਂ ਦੇ ਘਰ ਤੇ ਹੁਣ ਵੀ ਆਪਾਂ ਦਰਿਆ ਸਤਲੁਜ ਦੇ ਕੰਢੇ ਤੇ ਬੈਠੇ ਆਂ ਜੀ ਪਾਣੀਆਂ ਦੇ ਨਾਲ ਸਾਡੇ ਗੁਰੂ ਦਾ ਵੀ ਬੜਾ ਪਿਆਰ ਰਿਹਾ ਸੱਚੇ ਪਾਕਸ਼ਾ ਅਨੰਦਪੁਰ ਸਾਹਿਬ ਰਹਿ ਉਹ ਸਤਲੁਜ ਦਰਿਆ ਦੇ ਕੰਢੇ ਤੇ ਵਿਆਸ ਦਰਿਆ ਦੇ ਕੰਢੇ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਦਵਾਲ ਸਾਹਿਬ ਬਸਾਇਆ ਵੇਈ ਨਦੀ ਦੇ ਕੰਡੇ ਤੇ ਬੁਰਨਾ ਨਿ ਪਾਸ਼ਾ ਰਹੇ ਤੋਂ ਪੰਜਾਬ ਨਾਲ ਤੇ ਇੱਥੋਂ ਦੇ ਲੋਕਾਂ ਨੂੰ ਮੁਹੱਬਤ ਆ ਪਾਣੀ ਦੇ ਨਾਲ ਜੀ ਜੀ ਜਿਹੜਾ ਇੰਟਰਨੈਸ਼ਨਲ ਰਿਪੀਰੀਆਨ ਲਾਅ ਆ ਉਹ ਇਹ ਗੱਲ ਕਹਿੰਦਾ ਕਿ ਜਿੱਥੇ ਦਰਿਆ ਵਗਦੇ ਕੁਦਰਤੀ ਤੌਰ ਤੇ ਪਹਿਲਾਂ ਉਹਨਾਂ ਦਾ ਹੀ ਹੱਕ ਆ ਜੀ ਕਿਉਂਕਿ ਜਦੋਂ ਹੜਾ ਹੁੰਦੇ ਪਿੱਛੇ ਦੇ ਆਏ ਸੀ ਤੇ ਰੋਪੜ ਤੇ ਕਿੰਨਾ ਪਾਣੀ ਆਇਆ ਜਾਂ ਪੰਜਾਬ 'ਚ ਆਇਆ ਬਿਲਕੁਲ ਜੀ ਉਦੋਂ ਪਾਣੀ ਖੁੱਲਾ ਵੀ ਛੱਡ ਦਿੰਦੇ ਇਸ ਕਰਕੇ ਸਰਕਾਰਾਂ ਨੂੰ ਤਾਂ ਕੰਮ ਕਰਨਾ ਚਾਹੀਦਾ ਪੰਜਾਬ ਦੀ ਜ਼ਮੀਨ ਬੰਜਰ ਨਹੀਂ ਹੋਣੀ ਚਾਹੀਦੀ ਪੰਜਾਬ ਦੀ ਜ਼ਮੀਨ ਨੇ ਹਰੀ ਕ੍ਰਾਂਤੀ ਕਾ ਕਰਕੇ ਮੁੁਰਕ ਦਾ ਢੇਡ ਭਰਿਆ ਇੱਥੇ ਜੋ ਕੁਝ ਵੀ ਹੁਣ ਚੱਲ ਰਿਹਾ ਠੀਕ ਨਹੀਂ ਆ ਪੰਜਾਬ ਤੇ ਪਹਿਲਾਂ ਸੋਚਦਾ ਸੀ ਵੀ ਅੱਗੇ ਜਾਦਾ ਜਾ ਰਿਹਾ ਹੁਣ ਜਿਹੜਾ ਹੈਗਾ ਉਹ ਵੀ ਪੁਣ ਲ ਭਿਰਦੇ ਐਵੇਂ ਨਹੀਂ ਕਰਨਾ ਚਾਹੀਦਾ ਜਿਵੇਂ ਉਹ ਕਹਿ ਰਹੇ ਨੇ ਨਾ ਵੀ ਪੰਜਾਬ ਦੇਸ਼ ਕਹਿੰਦੇ ਆ ਕਿ ਦੇਸ਼ ਦਾ ਪਾਣੀ ਆ ਜੀ ਇਹ ਫਿਰ ਉਧਰ ਦੱਖਣ ਭਾਰਤ ਦੇ ਵਿੱਚ ਕਿਉਂ ਨਹੀਂ ਲਾਗੂ ਕਰਦੇ ਪਾਣੀ ਦੇ ਜਿੱਥੇ ਵਗਦਾ ਉਹਦਾ ਹੀ ਹੁੰਦਾ ਠੀਕ ਆ ਦੇਸ਼ ਵੀ ਸਾਡਾ ਪਰ ਜਦੋਂ ਇੱਥੋਂ ਪਾਣੀ ਦੀ ਲੋਡ ਜ਼ਿਆਦਾ ਵਾ ਇੱਥੋਂ ਆਪਾਂ ਤਾਂ ਕਿਹ ਨਾਲ ਬਾਹਰ ਖੜਾਂਗੇ ਤੇ ਫਿਰ ਇਹ ਖੇਤਰ ਸਾਡਾ ਜਿਹੜਾ ਇਹ ਸੋਕਾ ਪ੍ਰਭਾਵਤ ਹੀ ਹੋਣਾ ਤੇ ਇਥੇ ਫਸਲਾਂ ਕਿੱਦਾਂ ਹੋਣਗੀਆਂ ਸਾਡੀਆਂ ਕਿਹੜੀਆਂ ਸਾਡੀਆਂ ਕਿਵੇਂ ਆਪਣੇ ਆਪ ਨੂੰ ਅਗੇ ਅਗਾਹ ਖੜਨ ਹਰਿਆਣਾ ਕਹਿੰਦਾ ਭਾਈ ਕਨਿਆ ਜੀ ਜਿਹੜੀ ਸੋਚ ਰੱਖੋ ਜਿੱਦਾਂ ਉਹਨਾਂ ਨੇ ਹਰੀਕ ਨੂੰ ਪਾਣੀ ਪੁਲਾਇਆ ਜੀ ਸਿੱਖਾਂ ਤੋਂ ਵੱਧ ਭਾਈ ਕਨਿਆ ਜੀ ਦੀ ਸੋਚ ਪੜ ਰੱਖ ਸਕਦਾ ਭਾਈ ਕਨਿਆ ਤਾਂ ਪਾਣੀ ਪੀਉਂਦੇ ਸੀ ਨਾ ਜੀ ਜੀ ਤੇ ਪਿੰਡ ਤੋਂ ਅੱਗੇ ਜਾ ਰਿਹਾ ਭਾਵੇਂ ਸਾਰਾ ਹਰਿਆਣਾ ਕੀ ਪਰ ਸਾਰਾ ਬੁਲਤਕੀਲੇ ਤਾਂ ਨਹੀਂ ਮੁੱਕਦਾ ਜੀ ਜੀ ਉਹ ਤੇ ਪਿੰਡ ਦੀ ਗੱਲ ਆ ਨਾ ਜੀ ਜੀ ਭਾਈ ਕਨਈਆ ਜੀ ਦੀ ਜੇ ਗੱਲ ਆ ਤੇ ਭਾਈ ਬਜਤਰ ਸਿੰਘ ਵੀ ਇੱਥੇ ਖੜਾ ਨਾ ਜਦੋਂ ਕੋਈ ਚੜ੍ਹ ਕੇ ਆਉਂਦਾ ਤੇ ਬਜਤਰ ਸਿੰਘ ਨੇ ਵਰシャンਗਾਰਤਾ ਜੀ ਦੋਵੇਂ ਗੱਲਾਂ ਹੀ ਆ ਇੱਥੇ ਜਿਹੜਾ ਤੇ ਨਿਮਰਤਾ ਨਾਲ ਆ ਰਿਹਾ ਸੱਚੇ ਬਾਦਸ਼ਾਹ ਦੇ ਘਰੇ ਜੀ ਉਹਨੇ ਤੁਸੀਂ ਦੇਖ ਲੈ ਕੇ ਆਏ ਹੋ ਸਾਰੇ ਲਿੰਦੇ ਪਰ ਜੇ ਕੋਈ ਕਵੇ ਭਈ ਠੱਕਾ ਨਾ ਜਿਵੇਂ ਗੁਰੂ ਨੇ ਦੇਖਦਾ ਸਿਧਾਂਤ ਵੀ ਦਿੱਤਾ ਠੀਕ ਆ ਹਰਿਆਣਾ ਵੀ ਆਪਣਾ ਹੀ ਆ ਜੀ ਅੱਗੇ ਉਹਨਾਂ ਕੋਲ ਪਾਣੀ ਜਾ ਰਿਹਾ ਤੇ ਜਮਨਾ ਦਾ ਪਾਣੀ ਉਹੀ ਵਰਤਦੇ ਨੇ ਅੱਜ ਦੀ ਗੱਲ ਮੈਂ ਤੇ ਹੱਕ ਦੀ ਗੱਲ ਕਰੂੰਗਾ ਸੱਚ ਦੀ ਗੱਲ ਕਰੂੰਗਾ ਹੱਕ ਸੱਚ ਇਹੋ ਹੀ ਆ ਕਿ ਅੱਜ ਪੰਜਾਬ ਨੂੰ ਯਾਰਾ ਲੋੜ ਆ ਪਾਣੀ ਠੀਕ ਉਹਦਾ ਕੋਈ ਨਹੀਂ ਜਾਣਾ ਚਾਹੀਦਾ